ਪੰਜਾਬ ਦੇ ਵਿੱਚ ਪਹਿਲੀ ਵਾਰ ਵਿਧਾਨ ਸਭਾ ਸੈਸ਼ਨ ਬੱਚਿਆਂ ਦਾ ਲੱਗਣ ਜਾ ਰਿਹਾ ਹੈ। ਜੀ ਹਾਂ, ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਹੁਣ ਬੱਚੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੋਲ ਅਦਾ ਕਰਨਗੇ ਤੇ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਨੂੰ ਘੇਰਦੇ ਹੋਏ ਵੀ ਨਜ਼ਰ ਬੱਚੇ ਆਉਂਦੇ ਹੋਏ ਨਜ਼ਰ ਆਣਗੇ। ਵਿਦਿਆਰਥੀ ਜਿਹੜੇ ਕਿ ਵਿਰੋਧੀ ਧਿਰ ਦਾ ਵੀ ਰੂਪ ਲੈਣਗੇ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਬੱਚਿਆਂ ਦਾ ਵਿਧਾਨ ਸਭਾ ਸੈਸ਼ਨ ਹੋਣ ਜਾ ਰਿਹਾ ਹੈ। ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਦਾ ਇਜਲਾਸ ਹੋਵੇਗਾ। ਧੂਰੀ ਦਾ ਵਿਦਿਆਰਥੀ ਜਿਹੜਾ ਕਿ ਉਹ ਮੁੱਖ ਮੰਤਰੀ ਬਣੇਗਾ। ਕਾਦੀਆਂ ਤੋਂ ਡਮੀ ਐਲਓਪੀ ਘੇਰੇਗਾ ਸਰਕਾਰ ਤੇ ਦੱਸ ਦਈਏ ਕਿ ਕੋਟਕਪੁਰਾ ਦਾ ਜਿਹੜਾ ਵਿਦਿਆਰਥੀ ਆ ਉਹ ਵੀ ਸਪੀਕਰ ਬਣੇਗਾ ਤੇ ਹਰ ਹਲਕੇ ਦੇ ਵਿੱਚੋਂ ਇੱਕ ਵਿਦਿਆਰਥੀ ਐਮਐਲਏ ਦੀ ਵੀ ਭੂਮਿਕਾ ਨਿਭਾਵੇਗਾ। ਬੱਚਿਆਂ ਨੂੰ ਰਾਜਨੀਤੀ ਦੇ ਵਿਧਾਨ ਸਭਾ 'ਚ ਦੱਸੇ ਜਾਣਗੇ ਸਾਰੇ ਗੁਣ ਤੇ ਦੱਸ ਦਈਏ ਕਿ ਬੱਚਿਆਂ ਨੂੰ ਸਾਰੇ ਰਾਜਨੀਤਿਕ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਾਰੇ ਗੁਣ ਦੱਸੇ ਜਾਣਗੇ ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਹੁਣ ਬੱਚਿਆਂ ਦਾ ਵਿਧਾਨ ਸਭਾ ਸੈਸ਼ਨ ਹੋਣ ਜਾ ਰਿਹਾ ਤੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦੱਸ ਦਈਏ ਕਿ ਵਿਧਾਨ ਸਭਾ ਦਾ ਇਜਲਾਸ ਹੋਵੇਗਾ। ਧੂਰੀ ਦਾ ਜਿਹੜਾ ਕਿ ਵਿਦਿਆਰਥੀ ਆ ਉਹ ਮੁੱਖ ਮੰਤਰੀ ਦਾ ਰੋਲ ਅਦਾ ਕਰੇਗਾ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਹਿਲੀ ਵਾਰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿਦਿਆਰਥੀ ਮੰਤਰੀ, ਵਿਧਾਇਕ ਅਤੇ ਮੁੱਖ ਮੰਤਰੀ ਦਾ ਰੋਲ ਅਦਾ ਕਰਨ ਜਾ ਰਹੇ ਨੇ। ਇਹ ਵਿਦਿਆਰਥੀ ਜਿਹੜਾ ਕਿ ਅੱਜ ਯਾਨੀ ਕਿ ਚੰਡੀਗੜ੍ਹ ਵਿਧਾਨ ਸਭਾ ਦੇ ਸੈਸ਼ਨ ਦੇ ਬਾਹਰ ਜਿਹੜੇ ਕਿ ਦਿਖਾਈ ਦੇਣਗੇ ਤੇ ਜਿਸ ਤੋਂ ਬਾਅਦ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਜਲਾਸ ਦੇ ਵਿੱਚ ਜਿਹੜਾ ਕਿ ਰੂਪ ਅਦਾ ਕਰਨਗੇ ਤੇ ਇੱਕ ਦੂਜੇ ਦਾ ਰੋਲ ਅਦਾ ਕਰਦੇ ਹੋਏ ਇੱਕ ਦੂਜੇ ਤੋਂ ਸਵਾਲ ਕਰਨਗੇ। ਤੇ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਕਈ ਬੱਚੇ ਜਿਹੜੇ ਕਿ ਉਥੋਂ ਪਾਰਟਿਸਪੇਟ ਕਰ ਰਹੇ ਨੇ ਤੇ ਜਿਸ ਦੇ ਦੌਰਾਨ ਕਈ ਸਕੂਲਾਂ ਦੇ ਵਿਦਿਆਰਥੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦਾ ਰੂਪ ਅਦਾ ਕਰਦੇ ਹੋਏ ਨਜ਼ਰ ਆਣਗੇ। ਤੇ ਅੱਜ ਧੂਰੀ ਦਾ ਜਿਹੜਾ ਕਿ ਵਿਦਿਆਰਥੀ ਆ ਉਹ ਮੁੱਖ ਮੰਤਰੀ ਦਾ ਰੋਲ ਅਦਾ ਕਰ ਗਿਆ ਕਰੇਗਾ ਤੇ ਜਿਸ ਤੋਂ ਬਾਅਦ ਅਸੀਂ ਕਿ ਅੱਜ ਵਿਧਾਨ ਸਭਾ ਵਿਖੇ ਜਿਹੜਾ ਕਿ ਵਿਧਾਨ ਸਭਾ ਦਾ ਜਿਹੜਾ ਕਿ ਇਜਲਾਸ ਹੋਣ ਜਾ ਰਿਹਾ ਹੈ ਤੇ ਕਾਦੀਆਂ ਤੋਂ ਡੰਮੀ ਐਲਓਪੀ ਜਿਹੜੀ ਕਿ ਸਰਕਾਰ ਘੇਰੇਗਾ ਤੇ ਜਿਸ ਤੋਂ ਬਾਅਦ ਕੋਟਕਪੁਰਾ ਦਾ ਜਿਹੜਾ ਕਿ ਵਿਦਿਆਰਥੀ ਉਹ ਸਪੀਕਰ ਬਣੇਗਾ। ਤੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਬੱਚੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿਹੜਾ ਕਿ ਰੋਲ ਅਦਾ ਕਰਨਗੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਕਿ ਰੋਲ ਧੂਰੀ ਦਾ ਵਿਦਿਆਰਥੀ ਅਦਾ ਕਰਦਾ ਹੋਇਆ ਅੱਜ ਨਜ਼ਰ ਆਏਗਾ ਤੇ ਬੱਚੇ ਸੈਸ਼ਨ ਦੇ ਵਿੱਚ ਗਰਜਦੇ ਹੋਏ ਨਜ਼ਰ ਆਣਗੇ ਤੇ ਇੱਕ ਦੂਜੇ ਨੂੰ ਸਵਾਲ ਜਿਹੜੇ ਕਿ ਪੁੱਛੇ ਜਾਣਗੇ ਤੇ ਇੱਕ ਵੱਖਰਾ ਰੂਪ ਹੈ ਜਿਹੜਾ ਕਿ ਅੱਜ ਸੈਸ਼ਨ ਦਾ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਬੱਚੇ ਜਿਹੜੇ ਕਿ ਤਿੱਖੀ ਬਹਿਸ ਕਰਦੇ ਹੋਏ ਨਜ਼ਰ ਆਉਣਗੇ। ਪੰਜਾਬ ਦੇ ਵਿੱਚ ਪਹਿਲੀ ਵਾਰ ਵਿਧਾਨ ਸਭਾ ਸੈਸ਼ਨ ਬੱਚਿਆਂ ਦਾ ਲੱਗਣ ਜਾ ਰਿਹਾ ਹੈ। ਜੀ ਹਾਂ, ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਹੁਣ ਬੱਚੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੋਲ ਅਦਾ ਕਰਨਗੇ ਤੇ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਨੂੰ ਘੇਰਦੇ ਹੋਏ ਵੀ ਨਜ਼ਰ ਬੱਚੇ ਆਉਂਦੇ ਹੋਏ ਨਜ਼ਰ ਆਣਗੇ। ਵਿਦਿਆਰਥੀ ਜਿਹੜੇ ਕਿ ਵਿਰੋਧੀ ਧਿਰ ਦਾ ਵੀ ਰੂਪ ਲੈਣਗੇ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਬੱਚਿਆਂ ਦਾ ਵਿਧਾਨ ਸਭਾ ਸੈਸ਼ਨ ਹੋਣ ਜਾ ਰਿਹਾ ਹੈ। ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਦਾ ਇਜਲਾਸ ਹੋਵੇਗਾ। ਧੂਰੀ ਦਾ ਵਿਦਿਆਰਥੀ ਜਿਹੜਾ ਕਿ ਉਹ ਮੁੱਖ ਮੰਤਰੀ ਬਣੇਗਾ। ਕਾਦੀਆਂ ਤੋਂ ਡਮੀ ਐਲਓਪੀ ਘੇਰੇਗਾ ਸਰਕਾਰ। ਤੇ ਦੱਸ ਦਈਏ ਕਿ ਕੋਟਕਪੁਰਾ ਦਾ ਜਿਹੜਾ ਵਿਦਿਆਰਥੀ ਆ, ਉਹ ਵੀ ਸਪੀਕਰ ਬਣੇਗਾ ਤੇ ਹਰ ਹਲਕੇ ਦੇ ਵਿੱਚੋਂ ਇੱਕ ਵਿਦਿਆਰਥੀ ਐਮਐਲਏ ਦੀ ਵੀ ਭੂਮਿਕਾ ਨਿਭਾਵੇਗਾ। ਬੱਚਿਆਂ ਨੂੰ ਰਾਜਨੀਤੀ ਦੇ ਵਿਧਾਨ ਸਭਾ 'ਚ ਦੱਸੇ ਜਾਣਗੇ ਸਾਰੇ ਗੁਣ। ਤੇ ਦੱਸ ਦਈਏ ਕਿ ਬੱਚਿਆਂ ਨੂੰ ਸਾਰੇ ਰਾਜਨੀਤਿਕ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਾਰੇ ਗੁਣ ਦੱਸੇ ਜਾਣਗੇ ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਹੁਣ ਬੱਚਿਆਂ ਦਾ ਵਿਧਾਨ ਸਭਾ ਸੈਸ਼ਨ ਹੋਣ ਜਾ ਰਿਹਾ ਤੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦੱਸ ਦਈਏ ਕਿ ਵਿਧਾਨ ਸਭਾ ਦਾ ਇਜਲਾਸ ਹੋਵੇਗਾ। ਧੂਰੀ ਦਾ ਜਿਹੜਾ ਕਿ ਵਿਦਿਆਰਥੀ ਆ, ਉਹ ਮੁੱਖ ਮੰਤਰੀ ਦਾ ਰੋਲ ਅਦਾ ਕਰੇਗਾ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਹਿਲੀ ਵਾਰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿਦਿਆਰਥੀ ਮੰਤਰੀ, ਵਿਧਾਇਕ ਅਤੇ ਮੁੱਖ ਮੰਤਰੀ ਦਾ ਰੋਲ ਅਦਾ ਕਰਨ ਜਾ ਰਹੇ ਨੇ। ਇਹ ਵਿਦਿਆਰਥੀ ਜਿਹੜਾ ਕਿ ਅੱਜ ਯਾਨੀ ਕਿ ਚੰਡੀਗੜ੍ਹ ਵਿਧਾਨ ਸਭਾ ਦੇ ਸੈਸ਼ਨ ਦੇ ਬਾਹਰ ਜਿਹੜੇ ਕਿ ਦਿਖਾਈ ਦੇਣਗੇ ਤੇ ਜਿਸ ਤੋਂ ਬਾਅਦ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਜਲਾਸ ਦੇ ਵਿੱਚ ਜਿਹੜਾ ਕਿ ਰੂਪ ਅਦਾ ਕਰਨਗੇ ਤੇ ਇੱਕ ਦੂਜੇ ਦਾ ਰੋਲ ਅਦਾ ਕਰਦੇ ਹੋਏ ਇੱਕ ਦੂਜੇ ਤੋਂ ਸਵਾਲ ਕਰਨਗੇ। ਤੇ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਕਈ ਬੱਚੇ ਜਿਹੜੇ ਕਿ ਉਥੋਂ ਪਾਰਟਿਸਪੇਟ ਕਰ ਰਹੇ ਨੇ ਤੇ ਜਿਸ ਦੇ ਦੌਰਾਨ ਕਈ ਸਕੂਲਾਂ ਦੇ ਵਿਦਿਆਰਥੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦਾ ਰੂਪ ਅਦਾ ਕਰਦੇ ਹੋਏ ਨਜ਼ਰ ਆਣਗੇ। ਤੇ ਅੱਜ ਧੂਰੀ ਦਾ ਜਿਹੜਾ ਕਿ ਵਿਦਿਆਰਥੀ ਆ, ਉਹ ਮੁੱਖ ਮੰਤਰੀ ਦਾ ਰੋਲ ਅਦਾ ਕਰ ਗਿਆ ਕਰੇਗਾ। ਤੇ ਜਿਸ ਤੋਂ ਬਾਅਦ ਅਸੀਂ ਕਿ ਅੱਜ ਵਿਧਾਨ ਸਭਾ ਵਿਖੇ ਜਿਹੜਾ ਕਿ ਵਿਧਾਨ ਸਭਾ ਦਾ ਜਿਹੜਾ ਕਿ ਇਜਲਾਸ ਹੋਣ ਜਾ ਰਿਹਾ ਹੈ ਤੇ ਕਾਦੀਆਂ ਤੋਂ ਡੰਮੀ ਐਲਓਪੀ ਜਿਹੜੀ ਕਿ ਸਰਕਾਰ ਕਰੇਗਾ ਤੇ ਜਿਸ ਤੋਂ ਬਾਅਦ ਕੋਟਕਪੁਰਾ ਦਾ ਜਿਹੜਾ ਕਿ ਵਿਦਿਆਰਥੀ ਉਹ ਸਪੀਕਰ ਬਣੇਗਾ। ਤੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਬੱਚੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿਹੜਾ ਕਿ ਰੋਲ ਅਦਾ ਕਰਨਗੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਕਿ ਰੋਲ ਧੂਰੀ ਦਾ ਵਿਦਿਆਰਥੀ ਅਦਾ ਕਰਦਾ ਹੋਇਆ ਅੱਜ ਨਜ਼ਰ ਆਏਗਾ। ਤੇ ਬੱਚੇ ਸੈਸ਼ਨ ਦੇ ਵਿੱਚ ਗਰਜਦੇ ਹੋਏ ਨਜ਼ਰ ਆਣਗੇ ਤੇ ਇੱਕ ਦੂਜੇ ਨੂੰ ਸਵਾਲ ਜਿਹੜੇ ਕਿ ਪੁੱਛੇ ਜਾਣਗੇ ਤੇ ਇੱਕ ਵੱਖਰਾ ਰੂਪ ਆ ਜਿਹੜਾ ਕਿ ਅੱਜ ਸੈਸ਼ਨ ਦਾ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਬੱਚੇ ਜਿਹੜੇ ਕਿ ਤਿੱਖੀ ਬਹਿਸ ਕਰਦੇ ਹੋਏ ਨਜ਼ਰ ਆਉਣਗੇ।